ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕੀਤੀ ਜਾਵੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਦੀ ਤਾਂ ਬੀਤੇ ਦਿਨ ਦੇਖਿਆ ਗਿਆ ਕਿ ਉਹਨਾਂ ਦਾ ਸਾਰੇ ਪਰਿਵਾਰ ਦੇ ਨਾਲ ਝਗੜਾ ਹੋ ਜਾਂਦਾ ਜਿਸ ਦੌਰਾਨ ਦੋਨੇ ਧਿਰਾਂ ਜ਼ਖਮੀ ਹੋ ਜਾਂਦੇ ਨੇ ਜ਼ਖਮੀ ਹੱਥ ਦੇ ਵਿੱਚ ਇਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਉੱਥੇ ਹੀ ਸੱਸ ਦੇ ਬਿਆਨ ਦੇ ਆਧਾਰ ਤੇ ਪੁਲਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਗੁਰਵਿੰਦਰ ਬਾਬਾ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਦੂਜੇ ਪਾਸੇ ਹਲੇ ਗੁਰਵਿੰਦਰ ਬਾਬਾ ਦੇ ਜਿਹੜੇ ਬਿਆਨ ਦਰਜ ਕਰਨੇ ਬਾਕੀ ਨੇ ਜਿਸ ਨੂੰ ਲੈ ਕੇ ਇਸ ਦੇ ਉੱਤੇ ਪੁਲਿਸ ਨੇ ਉੱਚ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਦੇ ਆਪਸੀ ਝਗੜੇ ਦੇ ਦੌਰਾਨ ਬਿਆਨ ਦਰਜ ਕਰਕੇ ਗੁਰਵਿੰਦਰ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ ਅ ਕੱਲ ਵੀ ਸਾਡੇ ਤਕਰੀਬਨ ਇੱਥੇ ਸਾਢੇ 3-4 ਵਜੇ ਮਾਤਾ ਗੁਜਰੀ ਕੌਨੀ ਹੈ ਫਟੇਗੜ ਸਾਹ ਖਾਨੇ ਦੇ ਉੱਤੇ ਇੱਕ ਗੁਰਜੀਤ ਕੌਰ ਉਹਨਾਂ ਦੀ ਬੇਟੀ ਦਾ ਹਸਬੰਦ ਅਨਦਰ ਹਸਬੰਦ ਨਾਲ ਗੁਰਵਿੰਦਰ ਸਿੰਘ ਨਾਲ ਖੇਡ ਦਿੱਤਾ ਉਹ ਸੰਗੂਪਤ ਉਹਨਾਂ ਨਾਲ ਮੈਕੀਮੋ ਦੇ ਸਕੂਲ ਚ ਜਾਂਦਾ ਸੀ ਪਰ ਪੂਰੀ ਗੱਲ ਤਾਂ ਸਾਨੂੰ ਹਲੇ ਕਲੀਅਰ ਨਹੀਂ ਹੈ ਕਿ ਉਹ ਕੁਸ਼ਨਰ ਯਾਂਕ ਪੁਸਟ ਕਰਨਾ ਮਤਾਂ ਕੋ ਬਾਕਸ ਕਰ ਲਈ ਬੇਟੀ ਨੂੰ ਵਾਪਸ ਲੈਣ ਦੀ ਉਹ ਸੀ ਇਨ ਦ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਕੁਝ ਛੁਈ ਘਾਸ ਹੋ ਗਈ ਫਿਰ ਉਕੇ ਇੱਕ ਫਾਇਰ ਵੀ ਹੋਇਆ ਜਿਹਨੇ ਤੈਹਾ ਜਾ ਰਿਹਾ ਹੈ ਕਿ ਗੁਰਵਿੰਦਰ ਸਿੰਘ ਉਹਨਾਂ ਨੇ اپنی ਸਸਤਰੀ ਕੋਲੀ ਕੋਲ ਨੂੰ ਪੁਲਵਾ ਦੇ ਨਰੇ ਕੁਲੀ ਮਾਰੀ ਜਿਹੜੀ ਉਹਨੇ ਪੱਟ ਚੁੱਕੀ ਸੀ ਜਿਸ ਜੀਨਾਂ ਕੋ ਡੇਂਜਰ ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉਥੋਂ ਸਿਵਲ ਹਸਪਤਲ ਗਈਆਂ ਦਾਖਲ ਹੋਣ ਲਈ ਸਿਵਲ ਹਸਪਤਲ ਫੇਰ ਇਨਾਂ ਨੂੰ ਤੇ ਉਹ 3 ਪਹੁੰਚੀਆਂ ਉਹ ਦੋਨੇ ਪਾਰਟੀਆਂ ਇਕੱਠੀਆਂ ਹੋਣੀਆਂ ਬਾਹਰ ਇਹਨਾਂ ਦੀ ਆਪਸ ਚ ਫੇਰ ਲੜਾਈ ਹੋਈ ਤੇ ਸਾਡੇ ਕੋਲ ਕੱਲ ਸ਼ਾਮ ਨੂੰ 5:00 ਵਜੇ ਇਨਫੋਰਮੇਸ਼ਨ ਆਈ ਸੀ ਐਨਐਮਐਸ ਮਿਲਦੀ ਐਸੀ ਵਿਕੰਦਰ ਵੀ 2940 ਸਟਡੀਗਟ ਰੈਫਰ ਹੋ ਗਿਆ ਸੀ ਸੈਕਟਰ 32 ਹਸਪਤਾਲ ਉਸੇ ਐਡਮਿਟ ਸੀ ਗਿਆ ਤੇ ਕੱਲ ਰਾਤ ਨੂੰ ਅਸੀਂ ਗੁਰਜੀਤ ਕੌਰ ਨੂੰ ਵੀ ਸਟੇਟਮੈਂਟ ਲਈ ਸੀ ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ ਐਫ ਆਈ ਆਰ ਦਿੱਤੀ ਐ ਅਸੀਂ 1884 209 130 89 190 ਬੀ ਐਨ ਐਸ ਐਸ ਦੇ 25 ਸਾਈ ਆਮ ਜੈਕਟ ਦੇ ਤਹਿਤ ਗੁਰਵਿੰਦਰ ਸਿੰਘ ਹੋਣਾ ਤੇ ਕਿਨਾਰੇ ਕਵਰਨਸੀ ਦੇ ਨਾਲ ਨਾਮ ਪ੍ਰਾਪਤ ਦੀ ਉਸ ਨੇ ਕੱਲ ਸੀ ਐਫ ਆਈ ਆਰ ਮਾਮਲਾ ਇਹ ਹੈ ਕਿ ਕਿੰਨੀਆਂ ਗੋਲੀਆਂ ਚਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਕੁਝ ਦੇਖੋ ਜੀ ਗੋਲੀ ਚੱਲੀ ਹੈ ਇਹ ਤਾਂ ਗੱਲ ਬਿਅੰਡ ਆਊਟ ਹੈ ਕਿ ਗੁਰਜੀਤ ਕੋਰ ਮੈਨੂੰ ਲੱਗਦੀ ਹੈ ਕਿੰਨੀਆਂ ਚੱਲੀਆਂ ਇਹ ਹੱਦ ਤੱਕ ਅਜੇ ਸੀ ਤਫਤੀਸ਼ ਕਰ ਰਹੇ ਹਾਂ ਸਾਨੂੰ ਸਟੇਟੂਸ ਜੀ ਗੋਲੀ ਚਲਾਈ ਸੀ ਵੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਝ ਹਾਲੇ ਇਸ ਬਾਰੇ ਕੁਝ ਨਹੀਂ ਹੋ ਰਿਹਾ ਨਾ ਕਿਉਂਕਿ ਜਿਹੜੇ ਦੋਨੇ ਮੇਨ ਕਿਊਜ਼ ਨੇ ਉਹ ਉਥੇ ਅਰਗਮੈਂਟ ਨੇ ਕੀਤਾ ਕਿ ਲੋਰ ਦੇ ਉਹਨਾਂ ਨੂੰ ਕਸਟਰੀਚ ਲੈ ਕੇ ਕੁਝ ਵੀ ਤਫ਼ਸੀਲਕਲ ਸਾਹਮਣੇ ਲਿਆ। ਉਹਨਾਂ ਤੋਂ ਵੀ ਬਿਆਨ ਲਿੱਤੇ ਗਏ ਕਿ ਕੋਈ ਗੁਰਜੀਤ ਕਾਰ ਦੇ ਉਹਨਾਂ ਲਈ ਜੀ ਕੱਲ੍ਹ ਸੀ ਬਿਆਨ ਲੈਣੇ ਸੀ ਤੇ ਉਹਨਾਂ ਨੂੰ ਡਾਕਟਰ ਨੇ ਅਨਫਰ ਡਿਕਲੇਅਰ ਕਰ ਦਿੱਤਾ ਸੀ ਰਾਤ। ਕਿ ਉਹਨਾਂ ਦਾ ਵੀ ਕੋਈ ਗਰਜਨ ਹੈ ਉਹ ਅੱਜ ਸੀ ਇਹ ਕਹਿੰਦੇ ਉਹਨਾਂ ਨੇ ਸਟੇਟਮੈਂਟ। ਕਿ ਗ੍ਰਿਫਤਾਰੀ ਕਿਸ ਦਿਨ ਹੋਏਗੀ? ਗ੍ਰਿਫਤਾਰੀ ਅਜੇ ਤੱਕ ਕੋਈ ਨਹੀਂ ਹੋਈ ਹੈਗੀ। ਉਹ ਰੋਕ ਕਰ ਕੁੰ। ਤੇ ਗਾਰਦ ਵਗੈਰਾ ਲਗਾਈ ਹੈ ਬਾਹਰ ਦੇ ਨਾਲ ਕੋਈ। ਹਾਲੇ ਵੀ ਉੱਥੇ ਸੀ ਇੱਕ ਬੰਦਾ ਖੇਚਿਆ। ਬੇਕੰਫੀਰ ਨੂੰ ਕਿਹਾ ਡਾਕਟਰ ਨੂੰ ਕੁਝ ਨਹੀਂ ਦਰਵਾਣ ਕੋਦੋਂ ਫਰੀ ਹੋ ਗਈ। ਕੋਦੋਂ ਦਾ ਵੀ ਤੁਸੀਂ ਕਾਰਵਾਈ ਕਰਾਂ। ਸੋ ਤਾਂ ਦੇਖੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰੇ ਪਰਿਵਾਰ ਦੇ ਨਾਲ ਝਗੜਾ ਚੱਲਦਾ ਸੀ ਜਿਸ ਦੌਰਾਨ ਦੋਨੇ ਧਿਰਾਂ ਆਪਸ ਵਿੱਚ ਭੜ ਪਈਆਂ। ਇਸ ਦੌਰਾਨ ਗੁਰਵਿੰਦਰ ਸਿੰਘ ਵੀ ਜ਼ਖਮੀ ਹੋਇਆ ਦੂਜੇ ਪਾਸੇ ਸਹੁਰੇ ਪਰਿਵਾਰ ਦੇ ਵਿੱਚੋਂ ਦੀ ਸੱਸ ਦੇ ਕੋਲ ਜਾਣਾ ਵੀ ਜ਼ਖਮੀ ਹੋਇਆ ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਬੇਰਾਂ ਰਿਪੋਰਟ ਅਖੰਡ ਲੋਕ